ਇਸ ਵਕਤ ਮੌਜੂਦ ਹਾਂ ਬਠਿੰਡਾ ਜ਼ਿਲ੍ਹੇ ਦੇ ਕਸਬਾ ਰਾਮਾ ਮੰਡੀ ਵਿੱਚ, ਜਿੱਥੇ ਵਾਰਡ ਨੰਬਰ ਇੱਕ ਅਤੇ ਪੰਦਰਾਂ ਸਮੇਤ ਕਈ ਗਲੀ ਮੁਹੱਲਿਆਂ ਦੇ ਵਾਸੀਆਂ ਵੱਲੋਂ ਨਗਰ ਕੌਂਸਲ ਦੀ ਘਟੀਆ ਕਾਰਗੁਜ਼ਾਰੀ ਦੇ ਖਿਲਾਫ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਜਾ ਕੀਤਾ ਜਾ ਰਿਹਾ ਹੈ। ਸਵੇਰੇ ਤੋਂ ਹੀ ਇਲਾਕਾ ਵਾਸੀਆਂ ਨੇ ਬਾਗਾ ਫਾਟਕ ਤੇ ਰਸਤਾ ਜਾਮ ਕਰਕੇ ਮੇਨ ਸੜਕ ਉੱਤੇ ਧਰਨਾ ਲਗਾਇਆ ਹੈ। ਮੰਡੀ ਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਇੱਕ ਸਾਲ ਤੋਂ ਸੀਵਰੇਜ ਸਿਸਟਮ ਪੂਰੀ ਤਰ੍ਹਾਂ ਖਰਾਬ ਪਿਆ ਹੈ ਅਤੇ ਗੰਦਾ ਪਾਣੀ ਗਲੀਆਂ ਤੋਂ ਹੁੰਦਾ ਹੋਇਆ ਹੁਣ ਮਕਾਨਾਂ ਦੇ ਅੰਦਰ ਤੱਕ ਦਾਖਲ ਹੋ ਰਿਹਾ ਹੈ। ਮੰਡੀ ਵਾਸੀਆਂ ਦਾ ਦੋਸ਼ ਹੈ ਕਿ ਕਈ ਵਾਰ ਨਗਰ ਕੌਂਸਲ ਨੂੰ ਲਿਖਤੀ ਦਰਖਾਸਤਾਂ ਦੇਣ ਦੇ ਬਾਵਜੂਦ ਅਧਿਕਾਰੀਆਂ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ। ਲੋਕਾਂ ਨੇ ਕਿਹਾ ਕਿ ਨਗਰ ਕੌਂਸਲ ਦੇ ਅਧਿਕਾਰੀ ਕੁੰਭਕਰਨੀ ਨੀਂਦ 'ਚ ਸੁੱਤੇ ਹੋਏ ਹਨ, ਜਦਕਿ ਗੰਦੇ ਪਾਣੀ ਕਾਰਨ ਇਲਾਕਾ ਵਾਸੀਆਂ ਦੀ ਜ਼ਿੰਦਗੀ ਮੁਹਾਲ ਹੋ ਰਹੀ ਹੈ। ਧਰਨਾ ਦੌਰਾਨ ਬੁਲਾਰਿਆਂ ਨੇ ਸਾਫ਼-ਸਾਫ਼ ਚੇਤਾਵਨੀ ਦਿੱਤੀ ਕਿ ਜੇਕਰ ਸਮੱਸਿਆ ਦਾ ਹੱਲ ਜਲਦੀ ਨਹੀਂ ਕੀਤਾ ਗਿਆ ਤਾਂ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ ਅਤੇ ਨਗਰ ਕੌਂਸਲ ਨੂੰ ਇਸ ਦੇ ਨਤੀਜੇ ਭੁਗਤਣੇ ਪੈਣਗੇ। ਫਿਲਹਾਲ ਧਰਨਾ ਜਾਰੀ ਹੈ ਅਤੇ ਵਾਸੀਆਂ ਦਾ ਕਹਿਣਾ ਹੈ ਕਿ ਹੱਲ ਹੋਣ ਤੱਕ ਰਾਹ 'ਚੋਂ ਨਹੀਂ ਹਟਣਗੇ। ਰਾਮਾ ਮੰਡੀ ਤੋਂ ਅਸ਼ੋਕ ਕੁਮਾਰ ਦੀ ਰਿਪੋਰਟ।
ਸੀਵਰੇਜ ਦੀ ਬਹੁਤ ਸਮੱਸਿਆ ਜੀ ਇੱਥੇ। ਸਾਡੇ ਜੀ ਬੱਚੇ ਬਿਮਾਰ ਹੋ ਰਹੇ ਆ, ਮਲੇਰੀਆ ਤੇ ਟਾਈਫਾਇਡ ਹੋ ਰਿਹਾ। ਦੱਸੋ ਅਸੀਂ ਕੀ ਕਰੀਏ? ਅਸੀਂ ਇੰਨੀਆਂ ਵੋਟਾਂ ਪਾ ਰਹੇ ਹੈਗੇ, ਤਿੰਨ ਵਾਰੀ ਅਸੀਂ ਤੇਲੂ ਐਮਸੀ ਨੂੰ ਜਿਤਾ ਤਾ, ਫੇਰ ਵੀ ਉਹਨੇ ਸਾਡਾ ਕੋਈ ਵਿਕਾਸ ਦਾ ਪ੍ਰਸ਼ਾਸਨ ਦੇ ਕੋਈ ਮੰਗ ਨਹੀਂ ਹੋਈਗੀ। ਸਾਰਿਆਂ ਕੋਲੇ ਜਾ ਜਾ ਕੇ ਅਸੀਂ ਦੁਖੀ ਹੋ ਗਏਗੇ, ਕੀ ਕਰੀਏ? ਇੱਕ ਸਾਡਾ ਸੀਵਰੇਜ ਦਾ ਢੱਕਣ ਡਿੱਗ ਪਿਆ, ਪਤਾ ਉੱਥੇ ਗਿਆਰਾਂ ਗੱਡੀਆਂ ਦਾ ਐਕਸੀਡੈਂਟ ਹੋਣ ਤੋਂ ਬਚਤ ਰਹਿ ਗਈ। ਜੇ ਕੋਈ ਉੱਥੇ ਬੱਚਾ ਡਿੱਗ ਪਿਆ, ਉਹਦਾ ਦੇਣਦਾਰ ਕੌਣ ਹੋਊਗਾ, ਦੱਸੋ ਮੈਨੂੰ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰ ਰਹੇ ਹੈਗੇ ਵੀ ਉਹਦਾ ਦੇਣਦਾਰ ਕੌਣ ਹੋਊਗਾ।
ਹਾਂਜੀ, ਮੁਹੱਲਾ ਵਾਸੀ ਹੋਰ ਕੀ ਦੱਸਣ?
ਸਾਡੀ ਇਹੋ ਸਾਡੀ ਵੀ ਜੀ ਇੱਕ ਮੰਗ ਹੈਗੀ ਆ, ਸਾਡੇ ਵੀ ਸੀਵਰ ਉ- ਖਰਾਬ ਹੋਏ ਪਏ ਆ। ਅਸੀਂ ਬਾਰੀ ਬਾਰੀ ਆਖਦੇ ਆ ਵੀ ਦੇਖੋ ਤਾਂ ਸਹੀ, ਵੀ ਆ ਕੇ ਦੇਖਿਆ, ਉਹਨਾਂ ਦੇਖ ਕੇ ਵਗ ਜਾਂਦੇ ਆ, ਕੋਈ ਸੁਧਾਰ ਨਹੀਂ ਸਾਡੇ। ਜੇ ਜਵਾਕ ਸਕੂਲ ਨਹੀਂ ਜਾਂਦੇ ਸਾਡੇ, ਹਾਂ ਬੱਚੇ ਘਰੇ ਅੱਧੀ ਵਾਰੀ ਘਰੇ ਰਹਿੰਦੇ ਆ, ਅੱਧੀ ਵਾਰੀ ਜਾਂਦੇ ਆ। ਸੋ ਸਾਡਾ ਮਕਾਨ ਆਪ ਡਿੱਗਣ ਵਾਲਾ ਹੋਇਆ ਪਿਆ, ਨੀਵਾਂ ਹੋਇਆ ਪਿਆ। ਅਸੀਂ ਘਰ ਅੱਧੀ ਕ- ਸਾਡੇ ਖੁਦ ਬਿਮਾਰ ਖੁਦ ਬਿਮਾਰ ਖੁਦ ਬਿਮਾਰ ਹੋਈ ਪਈ ਆ।
ਜੇ ਲੋਕਾਂ ਦੇ ਘਰ ਡਿੱਗ ਗਏ, ਕੀ ਮਾਨ ਪੈਸੇ ਦਊਗਾ?
ਕਿੰਨੇ ਦਿਨ ਹੋ ਗਏ ਜੀ, ਛੇ ਮਹੀਨੇ ਹੋ ਗਏ ਮੈਨੂੰ ਬਿਮਾਰ ਨੂੰ। ਹਾਂ, ਮੇਰੇ ਮਲੇਰੀਆ ਹੋਇਆ ਪਿਆ। ਪ੍ਰਸ਼ਾਸਨ ਕੋਈ ਸੋਚਦਾ ਹੀ ਨਹੀਂ ਵੀ ਬਿਮਾਰ ਹੋ ਗਏ, ਕੋਈ ਢਿੱਲਾ ਮਿੱਸਾ। ਇੱਥੋਂ ਹਸਪਤਾਲ ਵੀ ਲੈ ਗਏ ਚੱਕ ਕੇ, ਹਸਪਤਾਲ ਵੀ ਨਹੀਂ ਛੱਡਿਆ ਸਾਡਾ ਤੋਂ। ਅਸੀਂ ਜਾਈਏ ਤਾਂ ਕਿੱਥੇ ਜਾਈਏ ਹੁਣ? ਅਸੀਂ ਬਹੁਤ ਆਖਦੇ, ਕੋਈ ਸਾਨੂੰ ਦ- ਦਵਾਈ ਪਾਣੀ ਦਾ ਸਾਧਨ ਨਹੀਂ, ਸਾਡੇ ਕੋਈ ਰਹਿਣ ਸਾਧਨ ਦਾ ਸਾਧਨ ਹੈ ਨਹੀਂ। ਸਾਡੇ ਘਰਾਂ ਨੂੰ ਤਰੇੜਾਂ ਆਈਆਂ ਪਈਆਂ, ਅਸੀਂ ਗੰਦਾ ਪਾਣੀ ਵਿੱਚ ਡੁੱਬੇ ਪਏ ਆ। ਉਹ ਵੀ ਇੱਕ ਘੰਟਾ ਆ ਕੇ ਦੇਖੇ ਬੈਠ ਕੇ ਵੀ ਕਿਵੇਂ ਰਹਿੰਦੀ ਹੈ ਇਹ। ਸਾਡੀ ਬਹੁਤ ਮਜਬੂਰੀ ਹੋਈ ਪਈ ਆ, ਅਸੀਂ ਤਾਂ ਕਰਕੇ ਧਰਨਾ ਲਾਇਆ, ਨਹੀਂ ਲਾਂਦੇ ਨਹੀਂ ਸੀ ਅਸੀਂ ਜੀ।
ਵਜ੍ਹਾ ਇਹ ਹੈ ਜੀ, ਕਈ ਮਹੀਨੇ ਕਈ ਸਾਲਾਂ ਤੋਂ ਸੀਵਰੇਜ, ਪੀਣ ਵਾਲਾ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ ਰਹੀ ਹੈ। ਜੇ ਆਪਾਂ ਸਾਫ ਸੁਥਰਾ ਪਾਣੀ ਨਾ ਪੀਵਾਂਗੇ ਤਾਂ ਗੰਦਾ ਪਾਣੀ ਪੀਵਾਂਗੇ, ਬਿਮਾਰੀਆਂ ਲਾਵਾਂਗੇ, ਬਿਮਾਰੀਆਂ ਲੱਗਣਗੀਆਂ ਸਾਰਿਆਂ ਨੂੰ। ਸਭ ਮੈਨੂੰ ਲੱਗਦਾ ਅੱਧੇ ਮੁਹੱਲੇ ਡੇਂਗੂ ਡੇਂਗੂ ਫੈਲਿਆ ਹੋਇਆ ਤੇ ਮਲੇਰੀਆ, ਟਾਈਫਾਇਡ ਤੇ ਸੀਵਰੇਜ ਦੀ ਸਮੱਸਿਆ ਇੰਨੀ ਹੈ ਕਿ ਨਿਉਆਂ 'ਚ ਪਾਣੀ ਭਰ ਕੇ ਮਕਾਨ ਡਿੱਗਣ ਨੂੰ ਹੋਏ ਪਏ ਆ। ਤੇ ਸਰਕਾਰ ਨੂੰ ਮੰਗ ਇਹੀ ਹੈ, ਸੀਵਰੇਜ ਦੇ ਇੱਧਰ ਆਪਣੇ ਜਿਹੜੀ ਨੂੰ ਇੱਕ ਨੰਬਰ ਵਾਰਡ, ਤੇਰਾਂ ਨੰਬਰ ਵਾਰਡ ਤੇ ਬਾਰਾਂ ਨੰਬਰ ਵਾਰਡ, ਇਹਨਾਂ 'ਚ ਪਹਿਲਾਂ ਪਾਈਪ ਪਾਈ ਹੋਈ ਹੈ ਅੱਠ ਇੰਚੀ, ਉਹ ਵੀ ਲੈਵਲ ਕੋਈ ਲੈਵਲ ਨਹੀਂ ਹੈ। ਸਾਰਾ ਇਹ ਸਾਡਾ ਮੁਹੱਲੇ ਦਾ ਪਾਣੀ ਨਹੀਂ ਖੜਾ, ਇਹ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਪਾਣੀ ਇੱਥੇ ਆ ਕੇ ਇਕੱਠਾ ਹੁੰਦਾ, ਕਿਉਂਕਿ ਇਹ ਨੀਵਾਂ ਹੈ। ਇਹਦਾ ਲੈਵਲ ਵੀ ਸਹੀ ਕਰਾਵੇ, ਕੋਈ ਸਫਾਈ ਨਾਲ ਹੱਲ ਨਹੀਂ ਹੁੰਦਾ। ਜਿਵੇਂ ਆਪਣੇ ਨਗਰ ਕੌਂਸਲ ਰਾਮੇ ਤੋਂ ਆਏ ਸੀ ਕੋਈ ਅਫਸਰ, ਉਹ ਕਹਿ ਗਏ ਅਸੀਂ ਪੰਦਰਾਂ ਦਿਨ ਅੰਦਰ ਸਫਾਈ ਕਰਾ ਦਾਂਗੇ। ਅਸੀਂ ਕਹਿੰਦੇ ਆ ਤੁਸੀਂ ਸਫਾਈ ਕਰਾਤੀ, ਦੂਜੇ ਦਿਨ ਫੇਰ ਇਹ ਬਲੋਕੇਜ ਹੋ ਗਈ, ਫਿਰ ਉਹਦਾ ਕੌਣ ਜ਼ਿੰਮੇਵਾਰ ਹੈ? ਫਿਰ ਅਸੀਂ ਧਰਨਾ ਲਾਵਾਂਗੇ। ਅਸੀਂ ਹੁਣ ਵੀ ਪੱਕਾ ਧਰਨਾ ਲਾਇਆ, ਪੱਕੀ ਮੰਗ ਕੀਤੀ ਹੈ ਤੇ ਪੱਕਾ ਕੰਮ ਹੀ ਕਰਵਾਉਣਾ ਹੈਗਾ। ਇਹਦੇ ਲੈਵਲ ਦੇਖ ਕੇ ਅੱਠ ਇੱਕ ਫੁੱਟ ਜਾਂ ਡੇਢ ਫੁੱਟ ਜਾਂ ਦੋ ਫੁੱਟ ਪਾਈਪ ਪਵਾਉਣੀ ਹੈਗੀ, ਕਿਉਂਕਿ ਜੇ ਆਪਾਂ ਵੱਡੀ ਪਾਈਪ ਪਵਾਵਾਂਗੇ ਤਾਂ ਅੱਧਾ ਪਾਣੀ ਤਾਂ ਉਹ ਹੀ ਲੈ ਲੈਂਦੀ ਹੈ ਪਾਈਪ ਹੀ, ਫਿਰ ਜਾਂ ਜ਼ਿਆਦਾ ਸਮੱਸਿਆ ਆਊਗੀ ਨਹੀਂ। ਤੇ ਇਹਨਾਂ ਨੇ ਮੰਨ ਲਓ ਸਫਾਈ ਦਾ ਕਰਤਾ ਤੇ ਦੂਜੇ ਤੀਜੇ ਚੌਥੇ ਨੂੰ ਫੇਰ ਖਰਾਬ ਹੋ ਜਾਣਾ ਹੈ, ਫੇਰ ਅਸੀਂ ਧਰਨੇ ਲਾਉਂਦੇ ਫਿਰਾਂਗੇ। ਤਾਂ ਸਾਡੀ ਤਾਂ ਇਹੀ ਮੰਗ ਹੈ, ਸਾਡੇ ਬੱਚੇ ਤੰਦਰੁਸਤ ਰਹਿਣ। ਵੈਸੇ ਤਾਂ ਮੰਡੀ ਤੇ ਕੁਝ ਵੀ ਨਹੀਂ, ਇਸ ਮ- ਪੂਰੀ ਮੰਡੀ 'ਚ ਹੀ ਹੈ ਨਹੀਂ, ਖੇਡਣ ਨੂੰ ਕੋਈ ਸਟੇਡੀਅਮ ਨਹੀਂ, ਦਵਾਈ ਲੈਣ ਨੂੰ ਕੋਈ ਹਸਪਤਾਲ ਹੈ ਨਹੀਂ ਤੇ ਚੋ ਕੋਈ ਚੰਗਾ ਰਸਤਾ ਹੈ ਨਹੀਂ। ਤੇ ਪਿੰਡਾਂ 'ਚ ਵੀ ਦੇਖ ਲਓ, ਦੋ ਦੋ ਸਟੇਡੀਅਮ, ਦੋ ਦੋ ਸਕੂਲ ਹੈਗੇ, ਆਪਣਾ ਇੱਥੇ ਕੋਈ ਸਰਕਾਰੀ ਸਕੂਲ ਵੀ ਨਹੀਂ ਬੱਚਿਆਂ ਵਾਸਤੇ। ਤੇ ਅਸ- ਵੈਸੇ ਤਾਂ ਮੰਗਾਂ ਤਾਂ ਬਹੁਤ ਹੈਗੀ ਆ, ਪਰ ਲੇਕਿਨ ਸਾਡੇ ਗਰੀਬ ਦੀ ਮੰਗ ਕੀ ਹੁੰਦੀ ਆ? ਸੀਵਰੇਜ, ਚੰਗਾ ਰਸਤਾ, ਪਾਣੀ, ਮੇਰਾ ਬੱਚਾ ਤੰਦਰੁਸਤ ਰਹੇ, ਆਹ ਹੁੰਦੀ ਆ। ਸਾਡੇ ਕੋਲ ਐ ਤਾਂ ਹੈ ਨਹੀਂ ਸ਼ੈਲਰ ਲੱਗੇ ਆ, ਉਹਨਾਂ 'ਚ ਕੋਈ ਕੰਮ ਕਢਾਉਣਾ ਜਾਂ ਕੋਈ ਹੋਰ ਵੱਡਾ ਕੰਮ ਕਰਾਉਣਾ ਜਾਂ ਆੜਤ ਦੀ ਦੁਕਾਨਾਂ ਹੈਗੀਆਂ। ਸਾਡੇ ਕੋਲ ਤਾਂ ਆਹੀ ਹੁੰਦਾ ਜੀ, ਗਰੀਬ ਦਾ ਬੱਚਾ ਸਹੀ ਢੰਗ ਨਾਲ ਸਕੂਲ 'ਚ ਵਗ ਜੇ, ਕੋਈ ਪਾਣੀ ਨਾ ਖੜੇ, ਬਸ ਆਹੀ ਹੁੰਦਾ ਨਾ, ਗਲੀਆਂ ਨਾਲੀਆਂ ਦਾ ਹੀ ਹੁੰਦਾ ਗਰੀਬਾਂ ਕੋਲ, ਹੋਰ ਕੀ ਹੁੰਦਾ? ਸਰ ਅਸੀਂ ਕਿਹੜਾ ਕੋਈ ਟਰੱਕ ਲੰਘਾਉਣਾ ਕੋਈ ਦੋ ਨੰਬਰ।
ਮੰਨ ਲਓ ਜੇ ਸਮੱਸਿਆ ਤੁਹਾਡੀ ਹੱਲ ਨਹੀਂ ਹੁੰਦੀ ਤਾਂ ਇਹ ਧਰਨਾ ਕੀ ਲਗਾਤਾਰ ਅਣਮਿੱਥੇ ਦੇ ਲਈ ਸਮੇਂ ਲਈ ਲਾਗੂ ਰਹੇਗਾ?
ਇਹ ਧਰਨਾ ਲਗਾਤਾਰ ਚੱਲੂਗਾ ਜੀ, ਲਗਾਤਾਰ ਚੱਲੂਗਾ।
ਲਗਾਤਾਰ ਚੱਲੂਗਾ।
ਇੱਥੇ ਹੀ ਸਾਡੀ ਮਾਤਾ ਭੈਣਾਂ ਇੱਥੇ ਹੀ ਲੰਗਰ ਛਕਣਗੀਆਂ, ਇੱਥੇ ਹੀ ਲੰਗਰ ਬਣਾਉਣਗੀਆਂ, ਇਹ ਲਗਾਤਾਰ ਹੀ ਚੱਲੂਗਾ।